ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਇੱਕ ਮੋਟੀਵੇਸ਼ਨ ਤੁਹਾਨੂੰ ਦੇਣੀ ਆ ਮੈਂ। ਜਿਵੇਂ ਟਾਈਟਲ ਤੁਸੀਂ ਪੜ੍ਹ ਲਿਆ ਕਿ ਆਪਣੇ ਫੋਨ ਤੋਂ ਕਮਾਓ ਲੱਖਾਂ ਰੁਪਏ। ਜਾਣਕਾਰੀਆਂ ਤਾਂ ਚਲੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਹੀ ਰਹਿਣਾ, ਅਗਲੇ ਹਫਤੇ ਤੋਂ ਫੇਰ ਸ਼ੁਰੂ ਕਰ ਦੂੰਗਾ। ਇੱਕ ਛੋਟੀ ਜਿਹੀ ਮੋਟੀਵੇਸ਼ਨ ਦੇਣ ਦੀ ਕੋਸ਼ਿਸ਼ ਆ। ਆਪਾਂ ਸਾਰੇ ਹੀ ਫੋਨ ਚਲਾਉਂਦੇ ਆ। ਜਿਹੜਾ ਫੋਨ ਤੁਸੀਂ ਫੜ ਕੇ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਡੇ ਕੋਲ ਭਾਵੇਂ ਉਹ 10,000 ਦਾ ਤੇ ਭਾਵੇਂ ਉਹ 1.5-2 ਲੱਖ ਦਾ ਫੋਨ ਆ, ਉਹਦੇ ਤੋਂ ਤੁਸੀਂ ਕਰੋੜਾਂ ਰੁਪਈਆ ਕਮਾ ਸਕਦੇ ਹੋ। ਜੋ ਮੈਂ ਇਹ ਲਿਖਿਆ, ਇਹ ਕੋਈ ਝੂਠ ਨਹੀਂ ਆ, ਇਹ ਕੋਈ ਗੱਪ ਨਹੀਂ ਆ, ਇਹ ਪੋਸੀਬਲ ਆ, ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਸੋ ਇਹਦੇ ਬਾਰੇ ਹੀ ਅੱਜ ਦੀ ਵੀਡੀਓ 'ਚ ਗੱਲ ਕਰੂੰਗਾ, ਆਈਡੀਆਜ਼ ਤੇ ਫੋਕਸ ਕਰੂੰਗਾ, ਜਿਹੜੀ ਡਿਟੇਲ ਆ ਉਹ ਬਿਲਕੁਲ ਛੋਟੀ ਦਊਂਗਾ ਤੇ ਜੇ ਤੁਸੀਂ ਮੈਨੂੰ ਕਹੋਗੇ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ ਸਾਰਿਆਂ ਦੀ ਡਿਟੇਲ ਵੀ ਮੈਂ ਖੁੱਲ੍ਹ ਕੇ ਸਾਂਝੀ ਜ਼ਰੂਰ ਕਰੂੰਗਾ। ਸੋ ਦੇਖੋ, ਆਪਾਂ ਸਾਰਾ ਦਿਨ ਰੀਲਾਂ ਦੇਖਦੇ ਆ, ਆਪਾਂ ਸਾਰਾ ਦਿਨ ਫੋਨ ਤੇ ਕਿਸੇ ਨਾ ਕਿਸੇ ਤਰੀਕੇ ਟਾਈਮ ਪਾਸ ਕਰਦੇ ਆ ਨਾ, ਐਂਟਰਟੇਨਮੈਂਟ ਕਰਦੇ ਆ। ਦੇਖੋ, ਟਾਈਮ ਪਾਸ ਤੇ ਐਂਟਰਟੇਨਮੈਂਟ ਜ਼ਿੰਦਗੀ ਦਾ ਪਾਰਟ ਆ, ਕਰਨਾ ਚਾਹੀਦਾ, ਬਟ ਜਦੋਂ ਆਪਾਂ ਉਹਨੂੰ ਲਿਮਿਟ ਤੋਂ ਬਾਹਰ ਕਰਾਂਗੇ, ਕਿਸੇ ਵੀ ਚੀਜ਼ ਨੂੰ ਓਵਰ ਯੂਜ਼ ਕਰਾਂਗੇ ਤਾਂ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਆਪਾਂ ਉੱਦਾਂ ਕਹਿੰਦੇ ਆ ਕਿ ਬੇਰੁਜ਼ਗਾਰੀ ਆ ਜੀ, ਸਾਨੂੰ ਕੰਮ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਹੈ ਨਾ, ਸਾਡਾ ਕੋਈ ਕੰਮ ਨਹੀਂ ਸੈੱਟ ਹੁੰਦਾ। ਪਰ ਜੇ ਤੁਸੀਂ ਉਹ ਸਮਾਂ ਰੀਲਾਂ ਦੇਖ ਕੇ ਖਰਾਬ ਕਰ ਰਹੇ ਹੋ ਤਾਂ ਤੁਸੀਂ ਇੱਕ ਬਹੁਤ ਜਿਹੜਾ ਮੌਕਾ ਗਵਾ ਰਹੇ ਹੋ। ਤੁਹਾਡੇ ਕੋਲ ਸਮਾਂ ਵਾ, ਜੇ ਤੁਹਾਡੇ ਕੋਲ ਵਿਹਲਾ ਸਮਾਂ ਹੈਗਾ ਤਾਂ ਜਿਹੜਾ ਫੋਨ ਫੜ ਕੇ ਤੁਸੀਂ ਰੀਲਾਂ ਦੇਖ ਰਹੇ ਹੋ, ਉਹ ਰੀਲਾਂ ਬਣਾ ਕੇ ਤੁਸੀਂ ਪੈਸਾ ਵੀ ਕਮਾ ਸਕਦੇ ਹੋ ਆਪ ਬਣਾ ਕੇ। ਠੀਕ ਹੈ ਜੀ। ਹੁਣ ਦੇਖੋ, ਇੱਕ ਰਿਸਰਚ ਕਹਿੰਦੀ ਆ ਕਿ 35 ਸਾਲ ਤੱਕ, 18 ਤੋਂ 35 ਸਾਲ ਤੱਕ ਦੀ ਜਿਹੜੀ ਉਮਰ ਆ, ਉਹ ਇੰਸਟਾਗ੍ਰਾਮ ਨੂੰ ਸਭ ਤੋਂ ਜ਼ਿਆਦਾ ਚਲਾ ਰਹੀ ਆ ਇਸ ਟਾਈਮ। ਮਤਲਬ ਰੀਲਸ ਦੇ ਵਿੱਚ ਜੇ ਕਿਸੇ ਦੀ ਅੱਜ ਸਰਦਾਰੀ ਆ ਤਾਂ ਉਹ ਇੰਸਟਾਗ੍ਰਾਮ ਦੀ ਆ, ਜਦੋਂ ਦੀ ਇੰਡੀਆ 'ਚੋਂ ਟਿਕਟੌਕ ਬੈਨ ਹੋਈ ਆ। ਹੁਣ ਇੰਸਟਾ ਤੇ ਲੋਕੀ ਕੀ ਕਰ ਰਹੇ ਨੇ, ਉੱਥੋਂ ਪੈਸਾ ਵੀ ਕਮਾ ਰਹੇ ਨੇ। ਉਹਦੇ ਬਾਰੇ ਵੀ ਮੈਂ ਵੀਡੀਓ ਬਣਾਈ ਹੋਈ ਆ, ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਉੱਥੋਂ ਪੈਸਾ ਕਿਵੇਂ ਕਮਾ ਸਕਦੇ ਆ ਆਪਾਂ, ਤੁਸੀਂ ਵੀ ਕਮਾ ਸਕਦੇ ਹੋ। ਸੋ ਹੋਰ ਕਿਹੜੇ 5 ਆਈਡੀਆਜ਼ ਨੇ ਕਿ ਤੁਸੀਂ ਆਪਣੇ ਫੋਨ ਤੋਂ ਪੈਸਾ ਕਮਾ ਸਕੋ, ਇਹਦੇ ਤੇ ਟਾਈਮ ਵੇਸਟ ਕਰਨ ਦੀ ਬਜਾਏ ਆਪਣਾ ਟਾਈਮ ਯੂਟਿਲਾਈਜ਼ ਵੀ ਕਰ ਸਕਦੇ ਹੋ। ਪਹਿਲਾ ਜਿਹੜਾ ਆਈਡੀਆ ਵਾ ਜੀ ਕਿ ਆਨਲਾਈਨ ਸ਼ਾਪਿੰਗ। ਇੱਥੇ ਤੁਸੀਂ ਆਨਲਾਈਨ ਸ਼ਾਪਿੰਗ ਲਈ ਜਿਹੜਾ ਫੋਨ ਵਰਤਦੇ ਹੋ, ਆਨਲਾਈਨ ਸ਼ਾਪਿੰਗ ਲੋਕਾਂ ਨੂੰ ਪ੍ਰੋਵਾਈਡ ਵੀ ਕਰ ਸਕਦੇ ਹੋ। ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕਾਫੀ ਲੋਕ ਹੋਣਗੇ ਜਿਨ੍ਹਾਂ ਨੇ ਕੱਪੜਿਆਂ ਦਾ ਕੰਮ ਸ਼ੁਰੂ ਕੀਤਾ ਜਾਂ ਟਿਫਨ ਦਾ ਕੰਮ ਸ਼ੁਰੂ ਕੀਤਾ। ਉਹਦੀ ਐਡ ਕਿਵੇਂ ਕਰਦੇ ਨੇ? ਆਪਣੇ ਫੋਨ ਦੇ ਜ਼ਰੀਏ ਕਰਦੇ ਨੇ। ਕਈ ਲੇਡੀਜ਼ ਨਾ ਸਟੇਟਸ ਪਾਉਂਦੀਆਂ ਨੇ ਸੂਟ ਲੈ ਕੇ, ਬਹੁਤ ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਕਿ ਘੱਟੋ ਘੱਟ 100 ਫੋਟੋ ਇੱਕ ਵਾਰ 'ਚ ਹੀ ਪਾ ਦਿੰਦੀਆਂ ਕਿ ਦੱਸੋ ਜੀ ਜਿਹੜਾ ਲੈਣਾ ਉਹ 'ਤੇ ਸਾਨੂੰ ਰਿਪਲਾਈ ਕਰੋ। ਕੀ ਹੋ ਰਿਹਾ? ਉਹ ਇੱਕ ਤਰ੍ਹਾਂ ਦੀ ਆਨਲਾਈਨ ਸ਼ਾਪਿੰਗ ਹੀ ਆ ਨਾ।
ਉਹਨਾਂ ਕੋਲ ਕੋਈ ਸਟੋਰ ਨਹੀਂ ਹੈਗਾ, ਕੋਈ ਦੁਕਾਨ ਨਹੀਂ ਹੈਗੀ, ਉਹ ਫੋਨ ਦੇ ਉੱਤੇ ਹੀ ਆਪਣੇ ਪ੍ਰੋਡਕਟ ਵੇਚ ਰਹੀਆਂ ਨੇ ਲੇਡੀਜ਼। ਜ਼ਿਆਦਾ ਪੈਸਾ ਨਹੀਂ ਕਮਾ ਰਹੀਆਂ ਤਾਂ ਆਪਣਾ ਮਾੜਾ ਮੋਟਾ ਖਰਚਾ ਤਾਂ ਜ਼ਰੂਰ ਉਹ ਕੱਢ ਰਹੀਆਂ ਹੋਣਗੀਆਂ, ਠੀਕ ਹੈ। ਬੜੇ ਲੋਕ ਨੇ ਜਿਹੜੇ ਇੱਥੋਂ ਸਟੈਪ ਬਾਏ ਸਟੈਪ ਉੱਤੇ ਉੱਤੇ ਜਾਂਦੇ ਕਾਮਯਾਬੀ ਹੋ ਗਏ। ਸ਼ੁਰੂਆਤ ਉਹਨਾਂ ਨੇ ਆਪਣੇ ਇੱਕ ਫੋਨ ਤੋਂ ਹੀ ਕੀਤੀ ਸੀ, ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਦੂਜਾ ਕਿਹੜਾ ਹੋ ਸਕਦਾ? Investment app. ਇਹਦੇ ਵਿੱਚ ਦੋਸਤੋ ਦੇਖੋ, ਮੈਂ ਤੁਹਾਡੇ ਨਾਲ ਸ਼ੇਅਰ ਮਾਰਕੀਟ ਦੀ ਇੱਕ ਵਾਰੀ ਗੱਲ ਕੀਤੀ ਸੀ। ਇਨਵੈਸਟਮੈਂਟ ਐਪਸ ਬਹੁਤ ਸਾਰੀਆਂ ਨੇ ਤੇ ਇਹ ਕੰਮ ਕੋਈ ਫਰਾਡ ਨਹੀਂ ਹੈਗਾ, ਕੋਈ ਮਾੜਾ ਨਹੀਂ ਹੈਗਾ, ਬਟ ਇਹਦੇ 'ਚ ਇੱਕ ਖਿਆਲ ਇਹ ਰੱਖਣਾ ਤੁਸੀਂ, ਤੁਹਾਨੂੰ ਪੂਰੀ ਨੌਲੇਜ ਹੋਣੀ ਚਾਹੀਦੀ ਆ, ਟ੍ਰੇਨਿੰਗ ਪੂਰੀ ਲੈ ਕੇ। ਕੋਈ ਵੀ ਤੁਹਾਨੂੰ ਜੇ ਕਹਿੰਦਾ ਵਾ ਕਿ ਸਾਡੇ ਨਾਲ ਜੁੜੋ, ਇਨਵੈਸਟਮੈਂਟ ਐਪਸ ਤੋਂ ਕਿੱਦਾਂ ਆਪਾਂ ਪੈਸਾ ਕਮਾ ਸਕਦੇ ਆ, ਇੱਕ ਜੈਨੂਅਨ ਬੰਦਿਆਂ ਟੀਮ ਦੇ ਨਾਲ, ਬੰਦਿਆਂ ਦੇ ਨਾਲ ਜੁੜ ਕੇ ਕੰਮ ਕਰੋ। ਇਹਦੇ ਥਰੂ ਵੀ ਤੁਸੀਂ ਪੈਸਾ ਕਮਾ ਸਕਦੇ ਹੋ। ਸਟੂਡੈਂਟਸ ਨੇ, ਕੋਈ ਬੇਰੁਜ਼ਗਾਰ, ਜਿੱਦਾਂ ਮੈਂ ਗੱਲ ਕੀਤੀ ਆ, ਹਾਊਸ ਵਾਈਫਸ ਨੇ, ਇਹਦੇ ਤੇ ਕੰਮ ਕਰ ਰਹੀਆਂ ਨੇ, ਕਰ ਰਹੇ ਨੇ ਲੋਕ ਤੇ ਪੈਸਾ ਕਮਾ ਰਹੇ ਨੇ। ਮਤਲਬ ਜਿੱਦਾਂ ਸ਼ੇਅਰ ਮਾਰਕੀਟ ਦਾ ਕੰਮ ਹੁੰਦਾ ਵਾ, ਉੱਦਾਂ ਹੀ ਮਿਲਦਾ ਜੁਲਦਾ ਇਹ ਕੰਮ ਜਿਹੜਾ ਕੀਤਾ ਜਾਂਦਾ ਵਾ। ਮੈਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਆ, ਮੇਰਾ ਫੀਲਡ ਇਹ ਨਹੀਂ ਹੈਗਾ, ਮੈਂ ਜਸਟ ਤੁਹਾਨੂੰ ਆਈਡੀਆ ਦੇ ਰਿਹਾ। ਕੋਈ ਵੀ ਇੱਕ ਵਧੀਆ ਚੈਨਲ ਲੱਭ ਕੇ ਇਹਦੇ ਬਾਰੇ ਤੁਸੀਂ ਸਿੱਖ ਜ਼ਰੂਰ ਸਕਦੇ ਹੋ। ਸੋ ਇਹਦੇ ਥਰੂ ਵੀ ਲੋਕੀ ਪੈਸਾ ਕਮਾ ਰਹੇ ਨੇ, ਠੀਕ ਹੈ ਜੀ। ਤੀਜਾ ਹੈਗਾ ਜੀ ਫ੍ਰੀਲਾਂਸਿੰਗ। ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ ਰਹਿਣਾ ਵਾਂ। ਫ੍ਰੀਲਾਂਸਿੰਗ ਮੈਂ ਤੁਹਾਨੂੰ ਸਿੱਧੀ ਜੀ ਭਾਸ਼ਾ ਦੇ ਵਿੱਚ ਸਮਝਾਵਾਂ ਕਿ ਕੀ ਹੁੰਦਾ। ਤੁਹਾਡੇ ਕੋਲ ਕੋਈ ਵੀ ਸਕਿੱਲ ਆ, ਕੋਈ ਆ ਕੇ ਤੁਹਾਨੂੰ ਹਾਇਰ ਕਰੂਗਾ। ਤੁਸੀਂ ਜੌਬ ਨਹੀਂ ਕਰ ਰਹੇ ਉਹਦੀ, ਤੁਸੀਂ ਉਹਦੀ ਗੁਲਾਮੀ ਨਹੀਂ ਕਰ ਰਹੇ। ਤੁਸੀਂ ਆਪਣਾ ਰੇਟ ਦੱਸੋਗੇ ਕਿ ਮੇਰੇ ਕੋਲ ਆ ਸਕਿੱਲ ਆ ਜੀ, ਤੁਸੀਂ ਆ ਕੇ ਮੈਨੂੰ ਹਾਇਰ ਕਰੋ, ਮੈਨੂੰ ਪੇ ਕਰੋ ਤੇ ਮੈਂ ਤੁਹਾਨੂੰ ਉਹ ਸਰਵਿਸ ਦਊਂ। ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਵੈਬਸਾਈਟ ਵੀ ਦੱਸੀ ਸੀ, ਫਾਈਵਰ। ਇਹਦੇ ਤੇ ਜਾ ਕੇ ਤੁਸੀਂ ਆਪਣਾ ਬਾਇਓਡਾਟਾ ਬਣਾ ਸਕਦੇ ਹੋ। ਤੁਸੀਂ ਵਾਇਸ ਓਵਰ ਵਧੀਆ ਕਰਦੇ ਹੋ, ਤੁਸੀਂ ਟਾਈਪਿੰਗ ਵਧੀਆ ਕਰਦੇ ਹੋ, ਤੁਸੀਂ ਸਕ੍ਰਿਪਟ ਵਧੀਆ ਲਿਖਦੇ ਹੋ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਵਿੱਚ ਕਲਾ ਵਾ, ਇੱਥੇ ਆਈਡੀ ਬਣਾਓ, ਆਪਣਾ ਸਾਰਾ ਐਕਸਪੀਰੀਅੰਸ ਲਿਖੋ, ਰੇਟ ਲਿਖੋ, ਕਿੰਨੇ ਚਾਰਜੇਸ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਨੂੰ ਲੋਕ ਇੱਥੋਂ ਹਾਇਰ ਕਰ ਸਕਦੇ ਨੇ। ਸੋ ਐਜ਼ ਏ ਫ੍ਰੀਲਾਂਸਿੰਗ ਤੁਸੀਂ ਆਪਣੇ ਫੋਨ ਤੋਂ ਕੰਮ ਕਰਕੇ ਪੈਸਾ ਕਮਾਉਣਾ ਸ਼ੁਰੂ ਕਰ ਸਕਦੇ ਹੋ। ਸੋ ਹਿੰਮਤ ਤੁਸੀਂ ਕਰਨੀ ਆ, ਇੱਕ ਸ਼ੁਰੂਆਤ ਤੁਸੀਂ ਕਰਨੀ ਆ। ਪੈਸਾ ਜ਼ਰੂਰ ਤੁਹਾਡੇ ਨੇੜੇ ਤੇੜੇ ਹੀ ਹੁੰਦਾ ਵਾ, ਬਸ ਥੋੜੀ ਜਿਹੀ ਕੋਸ਼ਿਸ਼ 'ਚ ਕਈ ਵਾਰੀ ਕਮੀ ਹੁੰਦੀ ਹੈ, ਠੀਕ ਹੈ। ਸੋ ਅੱਜ ਕੱਲ ਇੰਨਾ ਕੁ ਐਡਵਾਂਸ ਯੁੱਗ ਆ, ਜਿਹੜਾ ਇਹ ਫੋਨ ਆ, ਫੋਨ ਤੁਸੀਂ ਜਿੱਦਾਂ ਮੈਂ ਕਿਹਾ ਭਾਵੇਂ ਸਸਤਾ ਫੋਨ ਆ, ਇਹ ਨਾ ਦੇਖੋ, ਉਹਦੇ ਵਿੱਚ ਹੀ ਬੜਾ ਕੁਛ ਆ। ਤੁਸੀਂ ਆਪਣਾ ਦਿਮਾਗ ਘੁਮਾ ਕੇ ਉਹਦੇ ਵਿੱਚੋਂ ਹੀ ਸਾਰਾ ਕੁਝ ਸਿੱਖ ਕੇ ਉਹਦੇ ਵਿੱਚੋਂ ਹੀ ਆਊਟਪੁੱਟ ਵੀ ਕੱਢ ਸਕਦੇ ਹੋ, ਠੀਕ ਆ ਦੋਸਤੋ। ਸੋ ਹੁਣ ਹੈਗਾ ਜੀ ਚੌਥਾ ਕੰਮ, ਐਫੀਲੀਏਟ ਮਾਰਕੀਟਿੰਗ।
ਇਹ ਕੀ ਹੁੰਦੀ ਆ, ਇਹ ਵੀ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਸਮਝਾਉਂਗਾ। ਜਿਵੇਂ ਨਾ Amazon ਦੇ ਉੱਤੇ ਇੱਕ ID ਬਣਦੀ ਆ, ਮਤਲਬ ਅਕਾਊਂਟ ਬਣਦਾ ਵਾ ਕਿ ਤੁਸੀਂ ਐਫੀਲੀਏਟ ਮਾਰਕੀਟਿੰਗ ਕਰੋ। ਕਿਵੇਂ ਉਹ ਮਾਰਕੀਟਿੰਗ ਹੁੰਦੀ ਆ ਕਿ ਜਦੋਂ ਤੁਸੀਂ ਉਹਨਾਂ ਦੇ ਮੈਂਬਰ ਬਣ ਗਏ Amazon ਦੇ, ਤੇ ਜਿਹੜੇ ਵੀ ਪ੍ਰੋਡਕਟ ਆ Amazon ਤੇ ਪਏ ਆ, ਮੈਂ ਇਕੱਲੀ Amazon ਦੀ ਐਗਜ਼ਾਮਪਲ ਦੇ ਰਿਹਾ, ਹੋਰ ਵੀ ਕਾਫੀ ਤਰੀਕੇ ਨਾਲ ਐਫੀਲੀਏਟ ਮਾਰਕੀਟਿੰਗ ਹੁੰਦੀ ਆ। ਉਹ Amazon ਦੇ ਪ੍ਰੋਡਕਟ ਤੁਸੀਂ ਆਪਣੇ ਸਟੇਟਸ 'ਚ ਪਾਓ, ਅੱਗੇ ਅੱਗੇ ਸ਼ੇਅਰ ਕਰੋ, ਜਿੰਨੇ ਤੁਹਾਡੇ Facebook ਤੇ ਗਰੁੱਪ ਹੈਗੇ ਨੇ, ਜੇ ਨਹੀਂ ਹੈਗੇ ਤਾਂ ਬਣਾ ਲਓ, ਸਰਕਲ ਥੋੜ੍ਹਾ ਜਿਹਾ ਵੱਡਾ ਕਰੋ। ਇੰਸਟਾ ਤੇ ਰੀਲਸ ਜੇ ਤੁਸੀਂ ਆਪਣਾ ਉੱਦਾਂ ਹੀ ਡਾਂਸ ਕਰਦੇ ਦੀਆਂ ਪਾ ਰਹੇ ਹੋ, ਤਾਂ ਨਾਲ ਤੁਸੀਂ ਇਹ ਵੀ ਆਪਣੀ ਇੱਕ ਐਡ ਕਰ ਸਕਦੇ ਹੋ ਕਿ ਆਹ ਪ੍ਰੋਡਕਟ ਲਓ, ਕੁਛ ਇਸ ਤਰੀਕੇ ਦੇ ਨਾਲ ਰੀਲਸ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਜਿੱਦਾਂ ਮੈਂ ਕਿਹਾ ਦਿਮਾਗ ਘੁਮਾਉਣਾ, ਸੋ ਉਹ ਤੁਸੀਂ ਘੁਮਾਉਣਾ ਕਿ ਕਿੱਦਾਂ ਪ੍ਰਮੋਸ਼ਨ ਕੀਤੀ ਜਾਵੇ। Amazon ਕਹਿੰਦੀ ਆ ਕਿ ਤੁਸੀਂ ਪ੍ਰੋਡਕਟ ਵੇਚੋ, ਤੁਸੀਂ ਜਦੋਂ ਲਿੰਕ ਆਪਣਾ ਪਾਓਗੇ, ਕਿਸੇ ਕਸਟਮਰ ਨੇ ਉਹ ਲਿੰਕ ਤੇ ਕਲਿੱਕ ਕਰਕੇ Amazon ਤੇ ਜਾ ਕੇ ਚੀਜ਼ ਬਾਏ ਕਰ ਲਈ, ਉਹਦਾ ਤੁਹਾਨੂੰ ਕਮਿਸ਼ਨ ਆ ਜਾਣਾ। ਸਮਝ ਗਏ ਜੀ? ਚੀਜ਼ ਕਿਸੇ ਦੀ ਵੇਚਣੀ ਆ, ਤੁਸੀਂ ਕੋਈ ਚੀਜ਼ ਬਣਾਉਣੀ ਨਹੀਂ ਹੈਗੀ, ਤੁਸੀਂ ਸਿਰਫ ਉਹਦੀ ਪ੍ਰਮੋਸ਼ਨ ਕਰਨੀ ਆ। ਜੇ ਉਹ ਚੀਜ਼ ਵਿਕ ਜਾਂਦੀ ਆ, ਤੁਹਾਨੂੰ ਉਹਦਾ ਕਮਿਸ਼ਨ ਅਕਾਊਂਟ ਦੇ ਵਿੱਚ ਆ ਜਾਣਾ। ਸੋ ਇਹਦੇ ਬਾਰੇ ਵੀ ਬਹੁਤ ਸਾਰੀਆਂ ਡਿਟੇਲਡ ਵੀਡੀਓਜ਼ ਤੁਹਾਨੂੰ YouTube ਤੇ ਮਿਲ ਜਾਣਗੀਆਂ, ਦੇਖ ਸਕਦੇ ਹੋ। ਪੰਜਵਾਂ ਜੀ, ਮੇਰਾ ਫੇਵਰਟ ਸੋਸ਼ਲ ਮੀਡੀਆ। ਇਹ ਮੇਰਾ ਸਬਜੈਕਟ ਆ ਜੀ। ਸੋਸ਼ਲ ਮੀਡੀਆ ਦੇ ਥਰੂ ਫੋਨ ਤੋਂ ਪੈਸਾ ਕਮਾਓ, ਜੋ ਮੈਂ ਤੁਹਾਨੂੰ ਆਈਡੀਆਜ਼ ਦੇ ਰਿਹਾ ਆਪਣੇ ਇਸ ਚੈਨਲ ਤੋਂ ਕਿ YouTube ਤੇ ਚੈਨਲ ਬਣਾਓ, Facebook ਤੇ ਆਪਣਾ ਪੇਜ ਬਣਾਓ, ID ਬਣਾਓ, Instagram ਤੇ ਅਕਾਊਂਟ ਬਣਾਓ, ਰੀਲਸ ਪਾ ਕੇ ਤੁਸੀਂ ਜੇ ਫੋਲੋਅਰ ਆਪਣੇ ਗੇਨ ਕਰਨ ਦੇ ਵਿੱਚ ਕਾਮਯਾਬ ਹੁੰਦੇ ਹੋ ਤਾਂ ਤੁਹਾਨੂੰ ਸਪਾਂਸਰਸ਼ਿਪ ਮਿਲੂਗੀ। ਕੋਈ ਆ ਕੇ ਕੰਪਨੀ ਕਹੂਗੀ ਕਿ ਤੇਰੇ ਫੋਲੋਅਰ ਬਹੁਤ ਨੇ, ਤੈਨੂੰ ਬਹੁਤ ਰੀਲਾਂ ਤੇ ਵਿਊਜ਼ ਆਉਂਦੇ ਨੇ, ਲੈ ਮੇਰੀ ਐਡ ਕਰ ਦੇ, ਤੁਸੀਂ ਅਗਲੇ ਦੀ ਐਡ ਕਰੋ। ਠੀਕ ਹੈ, ਸੋ ਸੋਸ਼ਲ ਮੀਡੀਆ ਦੇ ਥਰੂ ਤੁਸੀਂ ਇੱਦਾਂ ਪੈਸਾ ਕਮਾ ਸਕਦੇ ਹੋ। YouTube ਤਾਂ ਤੁਹਾਨੂੰ ਆਪ ਪੈਸਾ ਦਿੰਦੀ ਆ ਕਿ ਐਡਸ ਦਾ ਪੈਸਾ ਜੋ ਐਡਸੈਂਸ ਦੇ ਵਿੱਚ ਆਉਂਦਾ ਵਾ, ਉਹ ਜਿਹੜੇ ਨਵੇਂ ਯੂਟਿਊਬਰ ਨੇ ਸਾਰਿਆਂ ਨੂੰ ਤਕਰੀਬਨ ਪਤਾ ਹੀ ਆ YouTube ਤੇ ਪੈਸਾ ਕਿਵੇਂ ਆਉਂਦਾ। ਸੋ ਉਹ ਤਾਂ ਬੈਸਟ ਆਪਸ਼ਨ ਆ, ਉਹਦੇ ਵਿੱਚ ਵੀ ਆਪਣੀ ਕਲਾ ਬਾਹਰ ਕੱਢੋ, ਆਪਣੇ ਸਕਿੱਲ ਜੋ ਵੀ ਤੁਹਾਨੂੰ ਪ੍ਰਮਾਤਮਾ ਨੇ ਕਲਾ ਬਖਸ਼ੀ ਆ, ਤੁਹਾਡੇ ਵਿੱਚ ਜੋ ਵੀ ਦਾਤ ਆ, ਉਹਦੇ ਨਾਲ ਜੁੜਿਆ ਹੋਇਆ ਚੈਨਲ ਬਣਾ ਕੇ ਆਪਣੀ ਕਲਾ ਨੂੰ ਪ੍ਰਮੋਟ ਕਰੋ ਨਾਲੇ ਤੇ ਪੈਸਾ ਵੀ ਕਮਾਓ, ਦੋਨੋਂ ਕੰਮ ਹੋ ਜਾਣਗੇ। ਸੋ ਸੇਮ ਉਹੀ ਵੀਡੀਓਜ਼ ਜਿਹੜੀਆਂ YouTube ਤੇ ਪਾਉਂਦੇ ਹੋ, Facebook ਤੇ ਵੀ ਪਾਓ। ਹੁਣ ਤਾਂ Facebook ਵੀ ਮੋਨੇਟਾਈਜ਼ ਹੁੰਦੀ ਆ ਤੇ ਤੁਹਾਨੂੰ Facebook ਦਾ ਪੈਸਾ ਵੀ ਆਊਗਾ ਤੇ YouTube ਦਾ ਪੈਸਾ ਵੀ ਆਊਗਾ ਤੇ ਲੋਕ ਕਮਾ ਰਹੇ ਨੇ। ਜੇ ਤੁਹਾਨੂੰ ਲੱਗਦਾ ਕਿ ਜਿੰਨੇ ਵੱਡੇ ਵਲੌਗਰ ਨੇ ਜਿਹੜੇ ਲੱਖਾਂ ਲੱਖਾਂ ਰੁਪਈਆ YouTube ਤੋਂ ਕਮਾ ਰਹੇ ਨੇ ਕਿ ਉਹਨਾਂ ਕੋਲ ਤਾਂ ਵੱਡੇ ਵੱਡੇ ਕੈਮਰੇ ਹੋਣਗੇ ਪ੍ਰੋਫੈਸ਼ਨਲ, ਉਹਨਾਂ ਕੋਲ ਤਾਂ ਪ੍ਰੋਫੈਸ਼ਨਲ ਐਡੀਟਰ ਹੋਣਗੇ, ਨਹੀਂ, ਕੋਈ ਜ਼ਰੂਰੀ ਨਹੀਂ। ਬਹੁਤ ਵੱਡੇ ਵੱਡੇ ਨਾਮ ਇਹੋ ਜਿਹੇ ਨੇ, ਉਹ ਸਿਰਫ ਫੋਨ ਦੇ ਉੱਤੇ ਕੰਮ ਕਰਦੇ ਨੇ, ਫੋਨ ਤੇ ਹੀ ਐਡੀਟਿੰਗ ਕਰਦੇ ਨੇ, ਸਾਰਾ ਕੁਝ ਆਪ ਕਰਦੇ ਨੇ, ਕੋਈ ਉਹਨਾਂ ਦੀ ਟੀਮ ਨਹੀਂ ਹੈਗੀ, ਇਕੱਲਾ ਹੀ ਬੰਦਾ ਇੱਕ ਸਾਰਾ ਕੁਝ ਮੈਨੇਜ ਕਰਦਾ ਵਾ ਤੇ YouTube ਤੋਂ ਬਹੁਤ ਸਾਰਾ ਪੈਸਾ ਕਮਾ ਕੇ ਉਹਨਾਂ ਨੇ ਜ਼ਿੰਦਗੀ ਦੀ ਹਰ ਲੋੜ ਨੂੰ ਪੂਰਾ ਕੀਤਾ ਵਾ। ਤੁਸੀਂ ਵੀ ਕਰ ਸਕਦੇ ਹੋ। ਸੋ ਇਹ ਜਿਹੜਾ ਮੈਂ ਕਹੂੰਗਾ ਸਭ ਤੋਂ ਬੈਸਟ ਆਪਸ਼ਨ ਆ ਜੀ ਸੋਸ਼ਲ ਮੀਡੀਆ ਦੇ ਥਰੂ ਪੈਸਾ ਕਮਾਉਣਾ। ਹਰ ਕੋਈ ਕਮਾ ਸਕਦਾ, ਤੁਸੀਂ ਵੀ ਕਮਾ ਸਕਦੇ ਹੋ। ਸੋ ਰੀਲਾਂ ਲਈ ਇੱਕ ਟਾਈਮ ਸੀਮਤ ਰੱਖੋ ਕਿ ਮੈਂ ਆਹ ਸਮੇਂ ਰੀਲਾਂ ਦੇਖਣੀਆਂ ਨੇ ਤੇ ਬਾਕੀ ਦਾ ਸਮਾਂ ਆਪਣੇ ਫੋਨ ਤੋਂ ਪੈਸਾ ਮੈਂ ਕਿਵੇਂ ਕਮਾਵਾਂ, ਉਹਦੇ ਬਾਰੇ ਮੈਂ ਆਪਣਾ ਦਿਮਾਗ ਆ ਜਿਹੜਾ ਉਹ ਚਲਾਉਂਗਾ ਜਾਂ ਚਲਾਉਂਗੀ। ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਮੈਂ ਉਮੀਦ ਕਰਦਾ ਇਹ ਜਿਹੜੀਆਂ ਗੱਲਾਂ ਮੈਂ ਕੀਤੀਆਂ, ਜਿਹੜੇ ਤੁਹਾਨੂੰ ਆਈਡੀਆਜ਼ ਦਿੱਤੇ ਨੇ, ਜ਼ਰੂਰ ਪਸੰਦ ਆਏ ਹੋਣਗੇ। ਤੇ ਅਗਲੇ ਹਫਤੇ ਤੋਂ ਸ਼ੁਰੂ ਕਰਦੇ ਹਾਂ ਜੀ ਫੇਰ ਉਹੀ ਜਾਣਕਾਰੀਆਂ ਦਾ ਸਫ਼ਰ। ਮਿਲਾਂਗੇ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ।